ਸਤਿ ਸ੍ਰੀ ਅਕਾਲ ਜੀ, VLOG PUNJAB DE ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਹੋਰ ਦੱਸੋ ਜੀ, ਕਿਵੇਂ ਹੋ? ਉਮੀਦ ਹੈ ਜੀ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲੋ ਜੀ, ਆਪਾਂ ਲੱਗੇ ਹਾਂ ਅੱਜ ਦੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਲੋ ਜੀ, ਆਪਾਂ ਲੱਗੇ ਸੀ ਕੱਖ ਕੁਤਰਨ ਤੇ ਦੋ ਤਿੰਨ ਕੁ ਵਜੇ ਦਾ ਟਾਈਮ, ਆਪਾਂ ਕੱਖ ਕੁਤਰ ਲਈਏ, ਬਾਕੀ ਕੰਮ ਆਪਾਂ ਫੇਰ ਕਰਾਂਗੇ। ਲੋ ਜੀ, ਆਪਾਂ ਉਧਰ ਕੱਖ ਕੁਤਰ ਲਏ ਸੀਗੇ। ਕੱਖ ਕੁਤਰ ਕੇ ਫਿਰ ਮੈਂ ਇੱਧਰ ਆ ਗਈ ਅਤੇ ਇੱਧਰ ਆਪਾਂ ਸਬਜ਼ੀ ਸੁਬਜ਼ੀ ਦਾ ਕਰਨ ਲੱਗ ਗਏ, ਦਾਲ ਸਬਜ਼ੀ ਦਾ। ਫਿਰ ਮੈਂ ਸਬਜ਼ੀ ਚੀਰ ਲਈ ਸੀਗੀ, ਸਬਜ਼ੀ ਤਾਂ ਮੈਂ ਪਹਿਲਾਂ ਹੀ ਚੀਰ ਕੇ ਰੱਖ ਗਈ ਸੀਗੀ ਅਤੇ ਘੀਆ ਦੀ। ਅਤੇ ਹੁਣ ਲਓ ਜੀ, ਹੁਣ ਆਪਾਂ ਲਾਉਂਦੇ ਹਾਂ ਸਬਜ਼ੀ ਨੂੰ ਤੜਕਾ।
ਲਓ ਜੀ, ਇਹ ਆਪਣੀ ਦੂਸਰੇ ਦਿਨ ਦੀ ਵੀਡੀਓ ਆ ਤੇ ਦੂਸਰੇ ਦਿਨ ਸਵੇਰ ਟਾਈਮ ਦੀ। ਲਓ ਜੀ, ਸਵੇਰ ਟਾਈਮ ਆਪਾਂ ਚਾਹ ਚੂਹ ਪੀ ਲਈ ਸੀਗੀ ਤੇ ਬਾਕੀ ਸੁੰਬਰ ਲਿਆ ਸੀਗਾ, ਕਮਰੇ ਸੁੰਬਰ ਲਏ ਸੀਗੇ ਤੇ ਭਾਂਡੇ ਥੋੜ੍ਹੇ ਜਿਹੇ ਲੇਟ ਹੋ ਗਏ ਸੀ ਕਿਉਂਕਿ ਅੱਜ ਸਵੇਰੇ ਹੀ ਮੀਂਹ ਆ ਗਿਆ ਸੀਗਾ ਬਹੁਤ ਜ਼ਿਆਦਾ, ਇਹਦੇ ਕਰਕੇ ਭਾਂਡੇ ਥੋੜ੍ਹੇ ਮਾਂਜਣ ਨੂੰ ਲੇਟ ਹੋ ਗਏ। ਚਲੋ ਜੀ, ਭਾਂਡੇ ਮਾਂਜ ਕੇ ਫਿਰ ਆਪਾਂ ਰੋਟੀ ਪਾਣੀ ਦਾ ਕਰਦੇ ਹਾਂ। ਲਓ ਜੀ, ਆਪਾਂ ਭਾਂਡੇ ਭੁੰਡੇ ਮਾਂਜ ਲਏ ਸੀਗੇ ਤੇ ਬਾਕੀ ਸੁੰਬਰ ਵੀ ਸੁੰਬਰ ਵੀ ਲਿਆ ਸੀਗਾ ਆਪਾਂ। ਤੇ ਸੁੰਬਰਨ ਤੋਂ ਬਾਅਦ 'ਚ ਫਿਰ ਮੈਂ ਲੱਗੀ ਆਟਾ ਗੁੰਨਣ। ਆਟਾ ਗੁੰਨ ਕੇ ਆਪਾਂ ਪਕਾਵਾਂਗੇ ਰੋਟੀ। ਤੇ ਲਓ ਜੀ, ਹੁਣ ਆਪਾਂ ਆਟਾ ਗੁੰਨ ਲਈਏ।
ਬਾਹਰ ਮੀਂਹ ਪੈ ਕਰਕੇ। ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ, ਮਿਲਦੇ ਹਾਂ ਅਗਲੇ ਵਲੌਗ ਨਾਲ। ਧੰਨਵਾਦ ਜੀ।